Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib Ji ਦੇ ਅੰਗ ਚਾਰ ਸੌ ਉੱਨੀ ਤੋਂ ਲੈ ਕੇ ਚਾਰ ਸੌ ਇੱਕੀ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਤੇ ਅਸ਼ਟਪਦੀਆਂ ਵਿੱਚ ਚੱਲ ਰਹੀ ਹੈ ਜੀ। ਆਪਾਂ ਤਕਰੀਬਨ ਹਰ ਰੋਜ਼ ਤਿੰਨ ਅਸ਼ਟਪਦੀਆਂ ਦੀ ਸਾਂਝ ਪਾਉਂਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਆਸਾ ਮਹੱਲਾ ਪਹਿਲਾ। ਚੱਲੇ ਚੱਲਣ ਹਾਰ ਵਾਟ ਵਟਾਇਆ, ਤੰਦ ਪਿੱਟੇ ਸੰਸਾਰ ਸੱਚ ਨ ਪਾਇਆ। ਕਿਆ ਪਵੀਏ ਕਿਆ ਢੂੰਢੀਐ ਗੁਰ ਸ਼ਬਦ ਦਿਖਾਇਆ। ਮਮਤਾ ਮੋਹ ਵਿਸਰਜਿਆ ਆਪਣੇ ਘਰ ਆਇਆ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਸੰਸਾਰ ਦੇ ਵਿੱਚ ਜੀਵ ਪਰਮੇਸ਼ਰ ਦਾ ਨਾਂ ਲੈਣ ਤੋਂ ਬਿਨਾਂ ਜੰਮਣ ਮਰਨ ਦੇ ਚੱਕਰ ਵਿੱਚ ਪਏ ਹੋਏ ਨੇ। ਆਉਂਦੇ ਨੇ, ਜਾਂਦੇ ਨੇ, ਅਲੱਗ-ਅਲੱਗ ਜੂਨੀਆਂ ਵਿੱਚ ਪੈ ਕੇ ਵਾਟ ਵਟਾਇਆ, ਰਸਤੇ ਅਲੱਗ-ਅਲੱਗ ਹੋ ਜਾਂਦੇ ਨੇ। ਕਦੇ ਮਤਲਬ ਕਿਸੇ ਜੂਨ 'ਚ ਪੈ ਕੇ ਆਉਂਦੇ ਨੇ, ਕਦੇ ਕਿਸੇ ਜੂਨ 'ਚ ਪੈ ਕੇ ਆਉਂਦੇ ਨੇ, ਉਹਦਾ ਨਾਂ ਜਪਣ ਨਾ ਜਪਣ ਦੇ ਕਾਰਨ। Waheguru Ji, Waheguru Ji. ਕਹਿੰਦੇ ਪਰਮੇਸ਼ਰ ਸੰਸਾਰ ਦੇ ਲੋਕਾਂ ਨੂੰ ਚੰਗਾ ਨਹੀਂ ਲੱਗਦਾ, ਸੱਚ ਚੰਗਾ ਨਹੀਂ ਲੱਗਦਾ, ਫਿਰ ਸੰਸਾਰ ਦੇ ਧੰਦਿਆਂ ਦੇ ਵਿੱਚ ਹੀ ਜੀਵਨ ਗਲਤਾਨ ਉਹਨਾਂ ਦਾ ਰਹਿੰਦਾ। ਕਹਿੰਦੇ ਜੰਗਲਾਂ ਦੇ ਵਿੱਚ ਬਾਹਰ ਜਾ ਕੇ ਕਿਉਂ ਅਸੀਂ ਪਰਮੇਸ਼ਰ ਦੀ ਭਾਲ ਕਰ ਦਈਏ? ਕਿਉਂ ਸਾਨੂੰ ਤਾਂ ਪਰਮੇਸ਼ਰ ਗੁਰੂ ਨੇ ਸਾਡੇ ਅੰਦਰ ਹੀ ਦਿਖਾ ਦਿੱਤਾ, ਸਾਨੂੰ ਅੰਦਰੋਂ ਹੀ ਮਿਲ ਜਾਣਾ। ਕਹਿੰਦੇ ਸੰਸਾਰ ਦੇ ਜਿਸ ਜੀਵ ਨੇ ਪਰਮੇਸ਼ਰ ਨੂੰ ਆਪਣੇ ਅੰਦਰੋਂ ਲੱਭ ਲਿਆ, ਉਹਦਾ ਕਹਿੰਦੇ ਸਾਰਾ ਜਿਹੜੀ ਮਮਤਾ ਮੋਹ ਸਭ ਕਹਿੰਦੇ ਖ- ਖਤਮ ਹੋ ਜਾਂਦੇ ਨੇ ਇਸ ਤਰ੍ਹਾਂ ਦੇ ਵਿਕਾਰ, ਉਹ ਆਪਣੇ ਨਿੱਜ ਦੇ ਘਰ ਵਿੱਚ ਟਿਕ ਜਾਂਦਾ। ਕਹਿੰਦੇ ਜਿਸ ਜੀਵ ਨੇ ਉਹਦੇ ਨਾਮ ਦੀ ਕਮਾਈ ਕਰ ਲਈ, ਉਹਦੀ ਰਹਿਮਤ ਦੇ ਨਾਲ ਆਪਣੇ ਅੰਦਰ ਵਸਦੇ ਪਰਮਾਤਮਾ ਨੂੰ ਅੰਦਰ ਹੀ ਪਹਿਚਾਣ ਲਿਆ। Waheguru Ji, Waheguru Ji. ਸੱਚ ਮਿਲੈ ਸਚਿਆਰ ਕੂੜ ਨ ਪਾਈਐ, ਸੱਚੇ ਸਿਉ ਚਿਤ ਲਾਏ ਬਹੁੜ ਨ ਆਈਐ।
ਜਿਹੜੇ ਕਹਿੰਦੇ ਉਹਦਾ ਨਾਮ ਜਪ ਕੇ ਸੱਚੇ ਹੋ ਜਾਂਦੇ ਨੇ, ਉਹ ਉਸ ਸੱਚੇ ਵਿੱਚ ਮਿਲ ਜਾਂਦੇ ਨੇ। ਕਿਉਂ ਜੇ ਇੱਕ ਚੀਜ਼ ਬਿਲਕੁਲ ਦੂਜੀ ਵਰਗੀ ਆ ਤਾਂ ਹੀ ਉਹਨਾਂ ਆਪਸ ਵਿੱਚ ਮਿਲਣਗੀਆਂ ਨਾ, ਅਤੇ ਜੇ ਫਰਕ ਆ ਫੇਰ ਨਹੀਂ ਮਿਲ ਸਕਦੀਆਂ ਹੈਗੀਆਂ। ਇੱਕ ਧਾਤ ਦੂਜੀ 'ਚ ਤਾਂ ਹੀ ਮਿਲਦੀ ਆ ਨਾ ਜਦੋਂ ਉਹ ਫਿਰ ਵੱਖ ਨਹੀਂ ਕੀਤੀ ਜਾ ਸਕਦੀ। ਇਸ ਤਰ੍ਹਾਂ ਹੀ ਜੇ ਉਹ ਪਰਮਾਤਮਾ ਦਾ ਨਾਮ ਜਪ ਕੇ ਉਹ ਸੱਚੇ ਦਾ ਰੂਪ ਹੋ ਗਏ, ਉਹਦੇ 'ਚ ਮਿਲ ਜਾਂਦੇ ਨੇ। ਕਹਿੰਦੇ ਝੂਠੇ ਦੇ ਪਿੱਛੇ ਲੱਗ ਕੇ ਉਹਨੂੰ ਪ੍ਰਾਪਤ ਨਹੀਂ ਕਰ ਸਕਦੇ, ਝੂਠੇ ਰਹਿ ਕੇ, ਕੂੜ ਦੀ ਕਮਾਈ ਕਰਕੇ। ਕਹਿੰਦੇ ਜਦੋਂ ਉਸ ਸੱਚੇ ਪਰਮੇਸ਼ਰ ਦੇ ਵਿੱਚ ਜੀਵ ਦਾ ਚਿੱਤ ਟਿਕ ਜਾਂਦਾ ਨਾ, ਫਿਰ ਕਹਿੰਦੇ ਉਹ ਜਨਮ ਮਰਨ ਦੇ ਚੱਕਰ 'ਚ ਨਹੀਂ ਪੈਂਦਾ, ਉਹਨੂੰ ਫਿਰ ਵਾਟ ਨਹੀਂ ਵਟਾਉਣੀ ਪੈਂਦੀ, ਇੱਥੇ ਵਾਪਸ ਨਹੀਂ ਆਉਣਾ ਪੈਂਦਾ। ਮੋਇਆ ਕੋ ਕਿਆ ਰੋਵੋ ਰੋਏ ਨਾ ਜਾਣਹੂ, ਰੋਵੋ ਸੱਚ ਸਲਾਹ ਹੁਕਮ ਪਛਾਣਹੂ। ਕਹਿੰਦੇ ਜੀਵ ਆਪਣੇ ਸੰਬੰਧੀਆਂ ਦੇ ਮਰ ਜਾਣ 'ਤੇ ਰੋਂਦੇ ਨੇ। ਕਹਿੰਦੇ ਰੋਣਾ ਜਾਣਦੇ ਨੇ ਵੀ ਅਸਲੀ ਰੋਣ ਕੀ ਆ। ਕਹਿੰਦੇ ਰੋਵੋ ਤਾਂ ਉਹ ਸੱਚੇ ਦੀ ਸਿਫਤ ਸਲਾਹ ਕਰਦਿਆਂ ਵੈਰਾਗ ਵਿੱਚ, ਕਹਿੰਦੇ ਉਹਦਾ ਹੁਕਮ ਪਛਾਣੋ, ਉਹਦੀ ਰਜ਼ਾ ਨੂੰ ਪਛਾਣੋ, ਕਹਿੰਦੇ ਉਹਦੀ ਸਿਫਤ ਸਲਾਹ ਕਰੋ, ਫਿਰ ਵੈਰਾਗ ਵਿੱਚ ਰੋ, ਕਹਿੰਦੇ ਉਹ ਰੋਣ ਹੈ। ਹੁਕਮੀ ਵਜੋ ਲਿਖਾਏ ਆਇਆ ਜਾਣੀਐ, ਲਾਹਾ ਪੱਲੇ ਪਾਏ ਹੁਕਮ ਸਿਆਣੀਐ। ਕਹਿੰਦੇ ਜੀਵ ਵੀ ਜੋ ਕੁਛ ਲੇਖਾ ਹੈ ਇਹਦੇ ਪੁਰਾਣੇ ਸੰਸਕਾਰਾਂ ਦੇ ਅਨੁਸਾਰ, ਉਹ ਆਪਣਾ ਲੇਖ ਲਿਖਾ ਕੇ ਪਰਮਾਤਮਾ ਵੱਲੋਂ ਕਿਹੜੀ ਇਹਦੀ ਜੀਵਨ 'ਤੇ ਰੋਜੀ ਆ, ਕਿਹੜਾ ਇਹਦਾ ਜੀਵਨ ਦੇ ਵਿੱਚ ਆਚਰਣ ਆ, ਸਭ ਕੁਛ ਕਹਿੰਦੇ ਉਹ ਪਰਮਾਤਮਾ ਵੱਲੋਂ ਜੀਵ ਲਿਖਾ ਕੇ ਆਉਂਦਾ। ਕਹਿੰਦੇ ਜੇ ਉਹਦੇ ਹੁਕਮ ਨੂੰ ਪਛਾਣ ਲਵੇ, ਵਾਹਿਗੁਰੂ ਦੇ ਨੂੰ, ਹੁਕਮ ਕੀ ਆ, ਇੱਥੇ ਉਹਦੇ ਨਾਂ ਦਾ ਵਪਾਰ ਕਰਨਾ ਹੈ, ਉਹਦੇ ਨਾਂ ਦਾ ਵਪਾਰ ਕਰੇ, ਜੀਵਨ ਜੀਏ ਪਰ ਉਹਦੇ 'ਚ ਲੁਪਤ ਨਾ ਹੋਵੇ। ਕਹਿੰਦੇ ਫੇਰ ਇਹਦੇ ਪੱਲੇ ਲਾਹਾ ਪੈ ਜਾਂਦਾ ਸੱਚ ਦਾ। Waheguru Ji, Waheguru Ji, ਸੱਚੇ ਪਾਤਸ਼ਾਹ ਜੀ। ਹੁਕਮੀ ਪੈਦਾ ਜਾਏ ਦਰਗਹਿ ਪਾਣੀਐ, ਹੁਕਮੇ ਹੀ ਸਿਰ ਮਾਰ ਬੰਦ ਰਵਾਣੀਐ। ਕਹਿੰਦੇ ਜੇ ਪਰਮੇਸ਼ਰ ਦੀ ਰਜ਼ਾ ਵਿੱਚ ਚੱਲਦਾ ਫਿਰ ਉਹਦੀ ਦਰਗਾਹ ਦੇ ਵਿੱਚ ਕਬੂਲ ਪੈ ਜਾਂਦਾ। ਕਹਿੰਦੇ ਜੇ ਹੁਕਮ ਦੇ ਵਿੱਚ ਚੱਲਦਾ ਤਾਂ ਇਹਦਾ ਜਿਹੜਾ ਕਰਮ ਚੰਗਾ ਲਿਖਿਆ ਜਾਂਦਾ, ਜੇ ਹੁਕਮ ਵਿੱਚ ਨਹੀਂ ਚੱਲਦਾ ਫਿਰ ਕਹਿੰਦੇ ਉਸ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਇਹਨੂੰ ਸਜ਼ਾ ਵੀ ਮਿਲਦੀ ਆ, ਉਹਦੀ ਕੈਦ ਵਿੱਚ ਵੀ ਬੰਦ ਹੁੰਦਾ। ਲਾਹਾ ਸੱਚ ਨਿਆਉ ਮਨ ਵਸਾਈਐ, ਲਿਖਿਆ ਪੱਲੇ ਪਾਏ ਗਰਭ ਗਜਾਈਐ।
ਲਾਹਾ ਸੱਚ ਨਿਆਉ ਮਨ ਵਸਾਈਐ, ਲਿਖਿਆ ਪੱਲੇ ਪਾਏ ਗਰਵ ਵੰਜਾਈਐ। ਕਹਿੰਦੇ ਉਸ ਪਰਮੇਸ਼ਰ ਦਾ ਜਿਹੜਾ ਹੈਗਾ ਨਿਆਂ, ਕਹਿੰਦੇ ਉਹ ਸੱਚ ਆ। ਫਿਰ ਕਹਿੰਦੇ ਉਹਦਾ ਲਾਹਾ ਮਿਲਦਾ ਜੀਵ ਨੂੰ ਜੇ ਇਹ ਉਹਨੂੰ ਮਨ ਵਿੱਚ ਵਸਾ ਲੈਂਦਾ। ਉਹ ਸੱਚੇ ਦੇ ਨਿਆਂ ਅਨੁਸਾਰ ਫਿਰ ਇਹ ਜੀਵਨ ਜੁਗਤ ਆਪਣੀ ਬਣਾਉਂਦਾ ਹੈਗਾ, ਇਹਦਾ ਜੀਵਨ ਦੇ ਵਿੱਚ ਸੱਚਾਈ ਹੁੰਦੀ ਹੈ ਕਹਿੰਦੇ ਜਦੋਂ ਉਹਨੂੰ ਮਨ ਵਿੱਚ ਵਸਾ ਲੈਂਦਾ। ਕਹਿੰਦੇ ਪਰਮੇਸ਼ਰ ਦਾ ਦਿੱਤੇ ਦੇ ਅਨੁਸਾਰ ਅਸੀਂ ਆਪਣੇ ਜੀਵਨ ਦੇ ਵਿੱਚ ਸਭ ਕੁਛ ਪਾਉਂਦੇ ਹਾਂ। ਫਿਰ ਕਹਿੰਦੇ ਹੁਕਮ, ਫਿਰ ਅਸੀਂ ਕਹਿੰਦੇ ਹੰਕਾਰ ਕਿਉਂ ਕਰਦੇ ਹਾਂ? ਉਹਦੇ ਪਰਮੇਸ਼ਰ ਨੇ ਸਾਨੂੰ ਦਾਤਾਂ ਦਿੱਤੀਆਂ ਨੇ, ਫਿਰ ਅਸੀਂ ਹੰਕਾਰ ਕਿਉਂ ਕਰਦੇ ਹਾਂ? ਸਾਡਾ ਹੰਕਾਰ ਖਤਮ ਹੋ ਜਾਣਾ ਚਾਹੀਦਾ। ਮਨ ਮੁਖੀਆ ਸਿਰ ਮਾਰ ਵਾਦ ਖਪਾਈਐ, ਠੱਗ ਮੁੱਠੀ ਕੁੜੀਆਰ ਬੰਨ ਚਲਾਈਐ। ਕਹਿੰਦੇ ਜਿਹੜੇ ਮਨਮੁਖ ਨੇ ਨਾ, ਉਹ ਵਾਧੂ ਦੇ ਵਿਕਾਰਾਂ 'ਚ, ਝਗੜਿਆਂ 'ਚ ਖਪਦੇ ਨੇ, ਫਿਰ ਸਿਰ 'ਤੇ ਮਾਰ ਸਹਾਰਦੇ ਨੇ ਵਿਕਾਰਾਂ ਦੀ ਹੋਈ। ਕਹਿੰਦੇ ਜਿਹੜੇ ਆਪਣੇ ਜੀਵਨ ਦੀ ਅਸਲੀਅਤ ਨੂੰ ਭੁੱਲ ਕੇ ਝੂਠ ਵਿੱਚ ਲੱਗੇ ਨੇ, ਝੂਠੀ ਕਾਰ ਕਮਾਉਂਦੇ ਨੇ, ਉਹਨਾਂ ਨੂੰ ਫਿਰ ਕਹਿੰਦੇ ਪਰਮੇਸ਼ਰ ਵੱਲੋਂ ਸਜ਼ਾ ਵੀ ਮਿਲਦੀ ਆ, ਧੱਕੇ ਪੈਂਦੇ ਆ। ਸਾਹਿਬ ਹਿਰਦੈ ਵਸਾਏ ਨਾ ਪਛੋਤਾਵਹੀ, ਗੁਨਾਹ ਬਖਸ਼ਣਹਾਰ ਸ਼ਬਦ ਕਮਾਵਹੀ। ਕਿ ਜੇ ਕਹਿੰਦੇ ਪਰਮੇਸ਼ਰ ਉਹਦੇ ਨਾਮ ਦੀ ਕਮਾਈ ਕਰਿਆ ਹਿਰਦੇ ਵਿੱਚ ਵਸ ਜਾਏ, ਫਿਰ ਜੀਵ ਨੂੰ ਪਛਤਾਉਣਾ ਨਹੀਂ ਪੈਂਦਾ। ਸ਼ਬਦ ਦੀ ਕਮਾਈ ਕਰਿਆ ਕਹਿੰਦੇ ਉਹ ਹਿਰਦੇ ਵਿੱਚ ਵਸ ਜਾਂਦਾ, ਉਹ ਕਹਿੰਦੇ ਸਾਡੇ ਗੁਨਾਹ ਬਖਸ਼ਣਹਾਰ ਆ, ਸਾਡੇ ਗੁਨਾਹ ਬਖਸ਼ ਦਿੰਦਾ। ਉਹਦੀ ਸ਼ਰਨ ਤਾਂ ਆਈਏ। ਨਾਨਕ ਮੰਗੈ ਸੱਚ ਗੁਰਮੁਖ ਘਾਲੀਐ, ਮੈਂ ਤੁਝ ਬਿਨ ਅਵਰ ਨ ਕੋਏ ਨਦਰ ਨਿਹਾਲੀਐ। ਕਹਿੰਦੇ ਹੇ ਪਰਮੇਸ਼ਰ ਜੀ, ਮੈਨੂੰ ਤੇਰੇ ਤੋਂ ਬਿਨਾਂ ਕਿਸੇ ਦਾ ਆਸਰਾ ਨਹੀਂ, ਤੂੰ ਹੀ ਮੇਰੇ ਤੇ ਮਿਹਰ ਦੀ ਨਜ਼ਰ ਰੱਖ। ਕਹਿੰਦੇ ਮੈਂ ਕਹਿੰਦੇ ਤੇਰਾ ਨਾਮ ਦਾਨ ਮੰਗਦਾ ਤੇਰੇ ਤੋਂ, ਕਹਿੰਦੇ ਸੱਚੇ ਪਾਤਸ਼ਾਹ, ਕਹਿੰਦੇ ਫਿਰ ਗੁਰੂ ਦੀ ਸ਼ਰਨ ਵਿੱਚ ਮੈਨੂੰ ਰੱਖ, ਮੈਂ ਇਹਦੀ ਕਮਾਈ ਕਰ ਸਕਾਂ। ਆਸਾ ਮਹੱਲਾ ਪਹਿਲਾ। ਕਿਆ ਜੰਗਲ ਢੂਢੀ ਜਾਏ ਮੈਂ ਘਰ ਬਨ ਹਰੀਆਵਲਾ, ਸੱਚ ਟਿਕੈ ਕਰ ਆਏ ਸ਼ਬਦ ਉਤਾਵਲਾ।
ਜਹ ਦੇਖਾਂ ਤਹ ਸੋਏ ਅਵਰ ਨ ਜਾਣੀਐ, ਗੁਰ ਕੀ ਕਾਰ ਕਮਾਏ ਮਹਿਲ ਪਛਾਣੀਐ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਮੈਂ ਜੰਗਲ ਦੇ ਵਿੱਚ ਪਰਮਾਤਮਾ ਨੂੰ ਕਿਉਂ ਲੱਭਣ ਜਾਵਾਂ? ਕਹਿੰਦੇ ਮੇਰੇ ਤੇ ਅੰਦਰ ਹੀ ਹੈ, ਮੇਰੇ ਅੰਦਰ ਵਸਦਾ ਜਦੋਂ ਮੈਨੂੰ ਮਿਲ ਗਿਆ, ਮੇਰੇ ਅੰਦਰ ਹੀ ਕਹਿੰਦੇ ਹਰਾ ਭਰਾ ਜੰਗਲ ਆ, ਕਹਿੰਦੇ ਜਿੱਥੇ ਮੈਂ ਉਹਨੂੰ ਲੱਭ ਸਕਦਾ। ਜਦੋਂ ਕਹਿੰਦੇ ਜੀਵ ਗੁਰੂ ਦੇ ਸ਼ਬਦ ਦੇ ਲਈ ਉਤਾਵਲਾ ਹੁੰਦਾ ਕਿ ਮੈਂ ਗੁਰੂ ਦੇ ਸ਼ਬਦ ਦੇ ਰਾਹੀਂ ਉਸ ਪਰਮੇਸ਼ਰ ਦੀ ਸੱਚ ਸਲਾਹ, ਸੱਚੀ ਸਿਫਤ ਸਲਾਹ ਕਰ ਸਕਾਂ, ਕਹਿੰਦੇ ਉਹ ਹਿਰਦੇ ਘਰ ਵਿੱਚ ਟਿਕ ਜਾਂਦਾ ਪਰਮੇਸ਼ਰ। ਫਿਰ ਕਹਿੰਦੇ ਉਹ ਹਰ ਜਗ੍ਹਾ ਤੇ ਪਰਮੇਸ਼ਰ ਹੀ ਦਿਖਾਈ ਦਿੰਦਾ, ਉਹਦੇ ਤੋਂ ਬਿਨਾਂ ਦੂਜਾ ਕੋਈ ਦਿਖਾਈ ਨਹੀਂ ਦਿੰਦਾ ਹੈਗਾ। ਗੁਰੂ ਦੀ ਦੱਸੀ ਹੋਈ ਸੇਵਾ ਭਗਤੀ ਕਰਨ ਦੇ ਨਾਲ ਉਸ ਪਰਮੇਸ਼ਰ ਦਾ ਟਿਕਾਣਾ ਅੰਦਰ ਹੀ ਲੱਭ ਲਈਦਾ। ਆਪ ਮਿਲਾਵੈ ਸੱਚ ਤਾਂ ਮਨ ਪਾਵਈ, ਚੱਲੈ ਸਦਾ ਰਜਾਏ ਅੰਕ ਸਮਾਵਈ। ਜਦੋਂ ਫਿਰ ਕਹਿੰਦੇ ਵੀ ਜੀਵ ਦੇ ਵੀ ਕੀ ਵਸ, ਜਦੋਂ ਪਰਮੇਸ਼ਰ ਆਪ ਮਿਲਾਪ ਕਰਾਵੇ ਤਾਂ ਉਸ ਜੀਵ ਦੇ ਮਨ ਵਿੱਚ ਉਹ ਪਰਮੇਸ਼ਰ ਪਿਆਰਾ ਲੱਗਣ ਲੱਗ ਜਾਂਦਾ। ਉਹ ਫਿਰ ਪਰਮੇਸ਼ਰ ਦੀ ਰਜ਼ਾ ਵਿੱਚ ਚੱਲਦਾ ਤੇ ਪਰਮੇਸ਼ਰ ਦੇ ਚਰਨਾਂ ਵਿੱਚ ਲੀਨ ਹੋਇਆ ਰਹਿੰਦਾ। ਸੱਚਾ ਸਾਹਿਬ ਮਨ ਵਸੈ, ਸੱਚਾ ਸਾਹਿਬ ਮਨ ਵਸੈ, ਵਸਿਆ ਮਨ ਸੋਈ। ਆਪੇ ਦੇ ਵਡਿਆਈਆਂ ਦੇ ਤੋਟ ਨ ਹੋਈ। ਕਹਿੰਦੇ ਜਿਸ ਜੀਵ ਦੇ ਮਨ ਦੇ ਵਿੱਚ ਉਹ ਪਰਮੇਸ਼ਰ ਆਪ ਵਸ ਜਾਂਦਾ, ਕਹਿੰਦੇ ਫਿਰ ਉਹਨੂੰ ਉਹ ਵਡਿਆਈ ਦਿੰਦਾ ਤੇ ਉਹਦੀ ਵਡਿਆਈ ਵਿੱਚ ਕੋਈ ਕਹਿੰਦੇ ਕਮੀ ਨਹੀਂ ਆਉਂਦੀ ਹੈਗੀ ਸੇਵਕ ਦੀ, ਜਿਹਦੇ ਮਨ ਵਿੱਚ ਆਪ ਵਸ ਜਾਂਦਾ। ਅਬੇ ਤਬੇ ਕੀ ਚਾਕਰੀ ਕਿਉ ਦਰਗਹਿ ਪਾਵੈ, ਪੱਥਰ ਕੀ ਬੇੜੀ ਜੇ ਚੜੈ ਪਰ ਨਾਲ ਬੁਡਾਵੈ। ਕਹਿੰਦੇ ਜਿਸ ਨੂੰ ਪਰਮੇਸ਼ਰ ਦੇ ਨਾਲ ਪ੍ਰੇਮ ਹੋ ਗਿਆ, ਕਹਿੰਦੇ ਉਹ ਹੋਰ ਦੂਜੇ ਲੋਕਾਂ ਦੀ ਕਹਿੰਦੇ ਕਿਉਂ ਖੁਸ਼ਾਮਦ ਕਰਦਾ ਫਿਰੇ। ਉਹਨਾਂ ਦੀ ਖੁਸ਼ਾਮਦ ਕਰਿਆ ਕਹਿੰਦੇ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਇਹਨੂੰ ਕਬੂਲ ਨਹੀਂ ਹੋਏਗਾ ਇਹ। ਕਹਿੰਦੇ ਉਹ ਤੇ ਇਸ ਤਰ੍ਹਾਂ ਹੈ ਜਿਵੇਂ ਕੋਈ ਕਹੇ ਕਿ ਮੈਂ ਪੱਥਰ ਦੀ ਬੇੜੀ ਵਿੱਚ ਚੜ੍ਹ ਕੇ ਸੰਸਾਰ ਨੂੰ ਪਾਰ ਕਰ ਲੂੰਗਾ ਜਾਂ ਸਾਗਰ ਨੂੰ ਪਾਰ ਕਰ ਲੂੰਗਾ, ਉਹਨੇ ਤਾਂ ਡੁੱਬ ਜਾਣਾ ਹੋਇਆ ਨਾ। ਇਸ ਤਰ੍ਹਾਂ ਹੀ ਕਹਿੰਦੇ ਪਰਮੇਸ਼ਰ ਨੂੰ ਛੱਡ ਕੇ ਦੂਜੇ ਦੀਆਂ ਖੁਸ਼ਾਮਦਾਂ ਕਰਨ ਦੇ ਨਾਲ ਸੰਸਾਰ ਸਾਗਰ ਦੇ ਵਿੱਚ ਡੁੱਬਣਾ ਹੀ ਹੈ।
ਆਪਨੜਾ ਮਨ ਵੇਚੀਐ ਸਿਰ ਦੀਜੈ ਨਾਲ, ਗੁਰਮੁਖ ਵਸਤ ਪਛਾਣੀਐ ਆਪਣਾ ਘਰ ਪਾਲੇ। ਆਪਨੜਾ ਮਨ ਵੇਚੀਐ ਸਿਰ ਦੀਜੈ ਨਾਲੇ, ਗੁਰਮੁਖ ਵਸਤ ਪਛਾਣੀਐ ਆਪਣਾ ਘਰ ਪਾਲੇ। ਕਹਿੰਦੇ ਜਦੋਂ ਗੁਰੂ ਦੇ ਸਨਮੁਖ ਹੋ ਕੇ ਜੀਵ ਆਪਣਾ ਮਨ ਗੁਰੂ ਨੂੰ ਵੇਚ ਦਿੰਦੇ ਨੇ ਤੇ ਆਪਣੇ ਸਿਰ ਨੂੰ, ਸਿਰ ਦਾ ਮਤਲਬ ਆਪਣੀ ਮੱਤ ਦੇ ਦਿੰਦੇ ਨੇ ਤੇ ਗੁਰੂ ਦੀ ਮੱਤ ਲੈ ਲੈਂਦੇ ਨੇ, ਫਿਰ ਕਹਿੰਦੇ ਉਹ ਆਪਣੇ ਅੰਦਰ ਪਰਮੇਸ਼ਰ ਦਾ ਘਰ ਮਹਿਲ ਭਾਲ ਲੈਂਦੇ ਨੇ, ਪਰਮੇਸ਼ਰ ਦਾ ਨਾਮ ਦੇ ਨਾਲ ਜਾਣ ਪਹਿਚਾਣ ਪਾ ਲੈਂਦੇ ਨੇ, ਸਿਫਤ ਸਲਾਹ ਕਰਦੇ ਨੇ ਪਰਮੇਸ਼ਰ ਦੀ, ਅਸਲ ਵਾਸਤਾ ਜੋ ਅੰਦਰ ਉਹਨੂੰ ਪਛਾਣ ਲੈਂਦੇ ਨੇ। ਜੰਮਣ ਮਰਨਾ ਆਖੀਐ ਤਿਨ ਕਰਤੈ ਕੀਆ, ਆਪ ਗਵਾਇਆ ਮਰ ਰਹੇ ਫਿਰ ਮਰਨ ਨ ਥੀਆ। ਕਹਿੰਦੇ ਜਿਹੜੀ ਇਹ ਸੰਸਾਰ ਵਿੱਚ ਜੰਮਣ ਮਰਨ ਦੀ ਕਾਰ ਹੈ ਉਹ ਪਰਮੇਸ਼ਰ ਦੀ ਚਲਾਈ ਹੋਈ ਹੈ, ਜੀਵਾਂ ਦਾ ਜੰਮਣਾ ਤੇ ਮਰਨਾ। ਜਿਸ ਜੀਵ ਨੇ ਕਹਿੰਦੇ ਆਪਾ ਭਾਵ ਗਵਾ ਲਿਆ, ਆਪਾ ਭਾਵ ਗਵਾ ਕੇ ਮਰ ਗਿਆ, ਜੋ ਕਹਿੰਦੇ ਅਪ ਹੰਕਾਰ ਵੱਲੋਂ ਮਰ ਗਿਆ, ਫਿਰ ਕਹਿੰਦੇ ਉਹਨੂੰ ਆਤਮਿਕ ਮੌਤ ਨਹੀਂ ਆਉਂਦੀ ਹੈਗੀ। ਸਾਈ ਕਾਰ ਕਮਾਵਣੀ ਧੁਰ ਕੀ ਫੁਰਮਾਈ, ਜੇ ਮਨ ਸਤਿਗੁਰ ਦੇ ਮਿਲੈ ਕਿਨ ਕੀਮਤ ਪਾਈ। ਕਹਿੰਦੇ ਜਿਹੜੇ ਜੀਵ ਉਹੀ ਕਾਰ ਕਰਦੇ ਨੇ ਜੋ ਧੁਰ ਤੋਂ ਪਰਮੇਸ਼ਰ ਤੋਂ ਹੁਕਮ ਹੈ, ਉਹ ਹੈ ਨਾਮ ਦਾ ਵਣਜ ਕਰਨਾ। ਜਿਹੜੇ ਕਹਿੰਦੇ ਜੀਵ ਆਪਣਾ ਮਨ ਸਤਿਗੁਰ ਦੇ ਅੱਗੇ ਵੇਚ ਦਿੰਦੇ ਨੇ, ਉਹ ਅਮੋਲਕ ਹੋ ਜਾਂਦੇ ਨੇ, ਉਹਨਾਂ ਦੀ ਕੀਮਤ ਨਹੀਂ ਪਾਈ ਜਾ ਸਕਦੀ। Waheguru Ji, Waheguru Ji. ਰਤਨਾ ਪਾਰਖ ਸੋ ਧਣੀ ਤਿਨ ਕੀਮਤ ਪਾਈ, ਨਾਨਕ ਸਾਹਿਬ ਮਨ ਵਸੈ ਸੱਚੀ ਵਡਿਆਈ। ਕਹਿੰਦੇ ਉਹ ਪਰਮੇਸ਼ਰ ਰਤਨਾਂ ਦਾ ਪਾਰਖੂ ਹੈ। ਰਤਨ ਕਿਹੜੇ? ਉਹ ਜੀਵ ਜਿਹੜੇ ਉਹਦੇ ਨਾਮ ਦੀ ਕਮਾਈ ਕਰਕੇ ਸੁੱਚੇ ਮੋਤੀ ਬਣ ਗਏ ਨੇ ਜਿਨ੍ਹਾਂ ਦੇ ਮਨ। ਕਹਿੰਦੇ ਉਹ ਪਰਮੇਸ਼ਰ ਆਪ ਰਤਨਾਂ ਦਾ ਪਾਰਖੂ ਆ, ਉਹ ਪਰਖ ਲੈਂਦਾ, ਕਹਿੰਦੇ ਉਹਦੇ ਤੋਂ ਕੋਈ ਗੁੱਝਾ ਨਹੀਂ ਰਹਿੰਦਾ, ਕਹਿੰਦੇ ਉਹੀ ਉਹਨਾਂ ਦੀ ਕੀਮਤ ਪਾਉਂਦਾ। ਨਾਨਕ ਜੀ ਕਹਿੰਦੇ ਨੇ ਜਦੋਂ ਸਾਹਿਬ ਕਿਸੇ ਦੇ ਮਨ ਵਸ ਜਾਂਦਾ ਨਾ, ਉਹਦੀ ਵਡਿਆਈ ਸੱਚੀ ਹੋ ਜਾਂਦੀ ਆ। ਆਸਾ ਮਹੱਲਾ ਪਹਿਲਾ।
ਜਿਨੀ ਨਾਮ ਵਿਸਾਰਿਆ ਦੂਜੈ ਭਰਮ ਭੁਲਾਈ। ਮੂਲ ਛੋਡ ਡਾਲੀ ਲਗੇ ਕਿਆ ਪਾਵੈ ਛਾਈ। ਬਿਨ ਨਾਵੈ ਕਿਉ ਛੂਟੀਐ ਜੇ ਜਾਣੈ ਕੋਈ। ਗੁਰਮੁਖ ਹੋਏ ਤਾਂ ਛੂਟੀਐ ਮਨਮੁਖ ਪਤ ਖੋਈ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਜਿਹੜੇ ਜੀਵਾਂ ਨੇ ਕਹਿੰਦੇ ਪਰਮੇਸ਼ਰ ਦਾ ਨਾਮ ਭੁਲਾ ਦਿੱਤਾ ਤੇ ਸੰਸਾਰਿਕ ਪਦਾਰਥਾਂ ਦੇ ਵਿੱਚ ਲੱਗ ਗਏ, ਉਹਨਾਂ ਨੇ ਕਹਿੰਦੇ ਅਸਲ ਦੇ ਵਿੱਚ ਮੂਲ ਜੋ ਪਰਮਾਤਮਾ ਉਹਨੂੰ ਭੁੱਲ ਗਏ ਤੇ ਜੋ ਪਰਮਾਤਮਾ ਰੁੱਖ ਦੀ ਡਾਲੀ ਹੈ ਮਾਇਆ, ਉਹਦੇ ਪਿੱਛੇ ਲੱਗ ਕੇ ਕਹਿੰਦੇ ਜੀਵਨ ਵਿਅਰਥ ਗਵਾ ਰਹੇ ਨੇ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕਹਿੰਦੇ ਕਿਵੇਂ ਵਿਕਾਰਾਂ ਤੋਂ ਅਸੀਂ ਛੁੱਟ ਸਕਦੇ ਹਾਂ? ਜੇ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਉਹਦਾ ਨਾਮ ਜਪਾਂਗੇ ਫਿਰ ਹੀ ਵਿਕਾਰਾਂ ਤੋਂ ਛੁਟਕਾਰਾ ਹੋ ਸਕਦਾ। ਜਿਹੜੇ ਮਨ ਦੇ ਪਿੱਛੇ ਚੱਲਦੇ ਨੇ ਉਹ ਆਪਣੀ ਇੱਜ਼ਤ ਗਵਾ ਲੈਂਦੇ ਨੇ ਪਰਮੇਸ਼ਰ ਦੇ ਘਰ ਤੋਂ। ਜਿਨੀ ਇੱਕੋ ਸੇਵਿਆ ਪੂਰੀ ਮਤ ਪਾਈ, ਆਦਿ ਜੁਗਾਦਿ ਨਿਰੰਜਨਾ ਜਨ ਹਰ ਸਰਣਾਈ। ਕਹਿੰਦੇ ਜਿਨ੍ਹਾਂ ਨੇ ਉਸ ਇੱਕ ਪਰਮੇਸ਼ਰ ਦੀ ਸੇਵਾ ਭਗਤੀ ਕੀਤੀ ਆ, ਉਹਨਾਂ ਦੀ ਕਹਿੰਦੇ ਮੱਤ ਪੂਰੀ ਬਣ ਜਾਂਦੀ ਹੈ, ਉਹਨਾਂ ਨੂੰ ਜੀਵਨ ਦੀ ਅਸਲੀਅਤ ਸਮਝ ਲੱਗ ਜਾਂਦੀ ਹੈ। ਕਹਿੰਦੇ ਉਹ ਉਸ ਪਰਮੇਸ਼ਰ ਦੀ ਸ਼ਰਨ ਵਿੱਚ ਰਹਿੰਦੇ ਨੇ ਜੋ ਆਦਿ ਜੁਗਾਦ ਤੋਂ ਹੈ ਤੇ ਹਮੇਸ਼ਾ ਰਹਿਣ ਵਾਲਾ ਹੈ। ਕਹਿੰਦੇ ਉਸ ਪਰਮੇਸ਼ਰ ਦੀ ਸ਼ਰਨ ਲੈਂਦੇ ਨੇ, ਉਹਦਾ ਨਾਮ ਜਪਦੇ ਨੇ। ਸਾਹਿਬ ਮੇਰਾ ਏਕ ਹੈ ਅਵਰ ਨਹੀਂ ਪਾਈ, ਕਿਰਪਾ ਤੇ ਸੁਖ ਪਾਇਆ ਸਾਚੇ ਪਰਥਾਈ। ਕਹਿੰਦੇ ਉਹ ਪਰਮੇਸ਼ਰ ਮੇਰਾ ਇੱਕ ਹੈ, ਉਹਦੇ ਤੋਂ ਬਿਨਾਂ ਮੇਰਾ ਰਾਖਾ ਹੋਰ ਨਹੀਂ ਹੈ। ਕਹਿੰਦੇ ਕਹਿੰਦੇ ਉਹਦੀ ਕਿਰਪਾ ਤੇ ਹੀ ਉਹਦੀ ਸ਼ਰਨ ਜਾਇਆ ਜਾ ਸਕਦਾ ਤੇ ਸੁੱਖ ਆਨੰਦ ਪਾਇਆ ਜਾ ਸਕਦਾ। ਗੁਰ ਬਿਨ ਕਿਨੇ ਨ ਪਾਇਓ ਕੇਤੀ ਕਹੇ ਕਹਾਏ, ਆਪ ਦਿਖਾਵੈ ਵਾਟੜੀ ਸੱਚੀ ਭਗਤ ਦ੍ਰਿੜਾਏ। ਕਹਿੰਦੇ ਚਾਹੇ ਕੋਈ ਕੁਛ ਕਹੇ ਕਿ ਵੀ ਉਹਨੂੰ ਪਾਉਣ ਦੇ ਆਹ ਰਸਤੇ ਨੇ, ਪਰ ਕਹਿੰਦੇ ਗੁਰੂ ਦੀ ਸ਼ਰਨ ਆਏ ਤੋਂ ਬਿਨਾਂ ਪਰਮੇਸ਼ਰ ਨੂੰ ਪਾਇਆ ਨਹੀਂ ਜਾ ਸਕਦਾ। ਕਹਿੰਦੇ ਗੁਰੂ ਦੇ ਨਾਲ ਪਰਮੇਸ਼ਰ ਹੀ ਮੇਲ ਕਰਾਉਂਦਾ, ਆਪ ਹੀ ਰਸਤਾ ਦਿਖਾਉਂਦਾ ਕਹਿੰਦੇ, ਤੇ ਆਪਣੀ ਭਗਤੀ ਵੀ ਜੀਵ ਦੇ ਹਿਰਦੇ ਵਿੱਚ ਆਪ ਹੀ ਦ੍ਰਿੜਾਉਂਦਾ। ਮਨਮੁਖ ਜੇ ਸਮਝਾਈਐ ਭੀ ਉਜੜ ਜਾਏ, ਬਿਨ ਹਰ ਨਾਮ ਨ ਛੂਟਸੀ ਮਰ ਨਰਕ ਸਮਾਏ।
ਕਹਿੰਦੇ ਜੇ ਮਨਮੁਖ ਨੂੰ ਸਮਝਾਈਏ ਵੀ ਨਾ ਕਿ ਜੀਵਨ ਦਾ ਇਹ ਰਸਤਾ, ਫਿਰ ਵੀ ਕਹਿੰਦੇ ਉਹ ਗੱਲ ਨਹੀਂ ਸੁਣਦਾ, ਫਿਰ ਵੀ ਕਹਿੰਦੇ ਕੁਰਾਹੇ ਪਿਆ ਰਹਿੰਦਾ। ਕਹਿੰਦੇ ਹਰੀ ਦੇ ਨਾਮ ਤੋਂ ਬਿਨਾਂ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਜ਼ਿੰਦਗੀ ਸਫਲ ਨਹੀਂ ਹੈ। ਜੰਮਣ ਮਰਨ ਖਤਮ ਨਹੀਂ ਹੁੰਦਾ, ਵਿਕਾਰਾਂ ਤੋਂ ਛੁਟਕਾਰਾ ਨਹੀਂ ਹੁੰਦਾ, ਨਰਕ ਦੇ ਭੋਗਣਾ ਹੀ ਪੈਂਦਾ ਉਹਦੇ ਨਾਮ ਦੀ ਕਮਾਈ ਤੋਂ ਬਿਨਾਂ। ਜਨਮ ਮਰੈ ਪਰਮਾਈਐ ਹਰ ਨਾਮ ਨ ਲੇਵੈ, ਤਾ ਕੀ ਕੀਮਤ ਨਾ ਪਵੈ ਬਿਨ ਗੁਰ ਕੀ ਸੇਵੈ। ਕਹਿੰਦੇ ਜਿਹੜੇ ਉਸ ਪਰਮੇਸ਼ਰ ਦਾ ਨਾਮ ਨਹੀਂ ਜਪਦੇ, ਜਨਮ ਮਰਨ ਦੇ ਚੱਕਰ ਵਿੱਚ ਰਹਿ ਪਏ ਰਹਿੰਦੇ ਨੇ। ਉਹਨਾਂ ਨੂੰ ਕਹਿੰਦੇ ਗੁਰੂ ਦੀ ਸੇਵਾ ਭਗਤੀ ਦੱਸੀ ਤੋਂ ਬਿਨਾਂ ਉਹਨਾਂ ਨੂੰ ਪਰਮੇਸ਼ਰ ਦੇ ਨਾਮ ਦੀ ਕੀਮਤ ਦਾ ਪਤਾ ਨਹੀਂ ਲੱਗਦਾ, ਫਿਰ ਆਪਣਾ ਜਨਮ ਵਿਅਰਥ ਗਵਾ ਦਿੰਦੇ ਨੇ। ਜੇਹੀ ਸੇਵ ਕਰਾਈਐ ਕਰਨੀ ਪੀਸਾਈ, ਆਪ ਕਰੇ ਕਿਸ ਆਖੀਐ ਵੇਖੈ ਵਡਿਆਈ। ਫਿਰ ਕਹਿੰਦੇ ਭਾਈ ਜੀਵ ਦੇ ਵੀ ਕੀ ਵਸ, ਜਿਹੋ ਜਿਹੀ ਕਾਰ ਜੀਵ ਤੋਂ ਪਰਮੇਸ਼ਰ ਆਪ ਕਰਾਉਂਦਾ, ਉਹ ਭਈ ਪਰਮੇਸ਼ਰ ਦੀ ਵੱਡੀ ਬਜ਼ੁਰਗੀ ਆ, ਉਹਦੀ ਆਪਣੀ ਵਡਿਆਈ ਆ। ਕਹਿੰਦੇ ਕਿਸੇ ਨੂੰ ਵੀ ਕੀ ਅਸੀਂ ਕਹਿ ਸਕਦੇ ਹਾਂ, ਦੋਸ਼ ਦੇ ਸਕਦੇ ਹਾਂ। ਜਿਹੋ ਜਿਹੀ ਕਾਰ ਜੀਵਨ ਦੇ ਵਿੱਚ ਕਿਸੇ ਜੀਵ ਤੋਂ ਪਰਮੇਸ਼ਰ ਨੇ ਕਰਾਉਣ ਦੀ ਕਰਮ ਲਿਖਿਆ, ਉਹਦੇ ਸੰਸਕਾਰ ਦੇ ਅਨੁਸਾਰ ਜੀਵ ਉਹਨਾਂ ਹੀ ਕਰਮਾਂ 'ਚ ਲੱਗੇ ਹੋਏ ਨੇ। ਗੁਰ ਕੀ ਸੇਵਾ ਸੋ ਕਰੇ ਜਿਸ ਆਪ ਕਰਾਏ, ਨਾਨਕ ਸਿਰ ਦੇ ਛੂਟੀਐ ਦਰਗਹਿ ਪਤ ਪਾਏ। ਗੁਰ ਕੀ ਸੇਵਾ ਸੋ ਕਰੈ ਜਿਸ ਆਪ ਕਰਾਏ, ਨਾਨਕ ਸਿਰ ਦੇ ਛੂਟੀਐ ਦਰਗਹਿ ਪਤ ਪਾਏ। ਕਹਿੰਦੇ ਗੁਰੂ ਦੀ ਦੱਸੀ ਹੋਈ ਸੇਵਾ ਭਗਤੀ ਵੀ ਉਹੀ ਜੀਵ ਕਰਦੇ ਨੇ ਜਿਨ੍ਹਾਂ ਤੋਂ ਪਰਮੇਸ਼ਰ ਆਪ ਕਰਵਾਉਂਦਾ ਹੈ। ਕਹਿੰਦੇ ਨਾਨਕ ਜੀ ਕਹਿੰਦੇ ਨੇ ਆਪਣੀ ਮੱਤ ਜਦੋਂ ਗੁਰੂ ਦੇ ਚਰਨਾਂ 'ਚ ਰੱਖ ਦੇਈਦੀ ਆ ਤੇ ਗੁਰੂ ਦੀ ਮੱਤ ਤੇ ਚੱਲੀਦਾ, ਫਿਰ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਸੁਰਖਰੂ ਹੋ ਜਾਈਦਾ, ਇੱਜ਼ਤ ਨਾਲ ਜਾਈਦਾ। ਜਦੋਂ ਗੁਰੂ ਦੀ ਸ਼ਰਨ ਪੈ ਕੇ ਉਹਦੀ ਦੱਸੀ ਹੋਈ ਪਰਮੇਸ਼ਰ ਦੇ ਨਾਮ ਦੀ ਕਮਾਈ ਕੀਤੀ ਜਾਂਦੀ ਆ, ਫਿਰ ਹੀ ਉਹਦੀ, ਉਹਦੀ ਦਰਗਾਹ ਦੇ ਵਿੱਚ ਸੁਰਖਰੂ ਹੋ ਸਕਦਾ ਹੈ ਜੀਵ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਹੋਈਆਂ ਗਲਤੀਆਂ ਦੀ ਮਾਫੀ ਦਿਓ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਦਾਸੀ ਕੋਲੋਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਅਣਜਾਣ ਬੱਚੀ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ। ਵਾਹਿਗੁਰੂ।